ਜਾ ਰਹੇ ਹਾਂ ਗਰਮੀਆਂ ਵਾਲੇ ਸੂਟ ਲੈਣ।
ਹਾਂ।
ਖੁਸ਼।
ਹਾਂ, ਠੀਕ ਆ, ਮੈਂ ਬੋਲ ਕੇ ਆਈ ਕਰੋ।
ਅਸੀਂ ਜਾ ਰਹੇ ਹਾਂ ਜੀ ਫਤਿਹਗੜ੍ਹ ਗਰਮੀਆਂ ਵਾਲੇ ਸੂਟ ਲੈਣ। ਇੱਥੇ ਆਏ ਆ ਸਿਸਟਰ ਦੀ ਸਹੇਲੀ ਦੇ ਘਰ।
ਕੁੜੇ ਵੀ ਤੇਰਾ। ਨਹੀਂ ਨਹੀਂ, ਵਧੀਆ ਆ। ਨਿਆਣੇ ਕਿੱਥੇ ਗਏ?
ਕੁੜੀ ਤੇ ਗਈ ਆ ਨਾਨਕੇ। ਅਸੀਂ ਪਹੁੰਚ ਗਏ ਜੀ ਸਿਸਟਰ ਦੀ ਫਰੈਂਡ ਦੇ ਘਰ। ਪੇਸਟਰੀਆਂ ਲੈ ਲਈਆਂ ਉਹਦੀਆਂ। ਅਸੀਂ ਹੁਣ ਆ ਗਏ ਹਾਂ ਜੀ ਘਰ, ਵਾਪਸ ਜਾ ਰਹੇ ਹਾਂ ਤੇ ਸ਼ੋਪਿੰਗ ਜਿਹੜੀ ਲਈ ਘਰ ਤੇ ਗਰਮੀਆਂ ਵਾਲੇ ਖਰੀਦੇ ਸੂਟ ਤੇ ਹੁਣ ਅਸੀਂ ਦੋਵੇਂ ਭੈਣਾਂ ਜਾ ਰਹੀਆਂ ਘਰ। ਬੋਲੋ ਕੁਛ।
ਬਹੁਤ ਗਰਮੀ, ਬਹੁਤ ਜ਼ਿਆਦਾ ਗਰਮੀ ਚ ਘਰੇ ਰਹੋ, ਘਰੋਂ ਬਾਹਰ ਨਾ ਨਿਕਲੋ।
ਆਹ ਗਰਮੀ ਬਹੁਤ ਜ਼ਿਆਦਾ, ਇਸ ਕਰਕੇ ਅਸੀਂ ਕੋਲਡ ਡਰਿੰਕ ਨਾਲ ਹੀ ਲਈ ਆ।
ਮੈਂ ਉਹਨੂੰ ਫੋਨ ਕਰਦਾ।